ਬੇਹਿੰਮਤੇ ਹੁੰਦੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਇਹ ਲਾਈਨਾਂ, ਇਹ ਸਤਰਾਂ ਸੱਚ ਸਾਬਤ ਕੀਤੀਆਂ ਨੇ ਬਬਨਦੀਪ ਕੌਰ ਨੇ, ਜਿਹੜੀ ਕਿ ਪੰਜਾਬ ਦੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਇੱਕ ਛੋਟੇ ਜਿਹੇ ਸ਼ਹਿਰ ਖਮਾਣੋ ਦੀ ਹੈ, ਜਿਸ ਨੇ ਜ਼ਿਲ੍ਹਾ ਪੱਧਰ ਖੇਡਾਂ ਤੋਂ ਸ਼ੁਰੂਆਤ ਕਰਕੇ ਪੈਰਾ ਓਲੰਪਿਕ ਦੇ ਵਿੱਚ ਪ੍ਰਵੇਸ਼ ਕੀਤਾ ਹੈ, ਜਿਸ ਦੇ ਵਿੱਚ ਮਦਦ ਕੀਤੀ ਹੈ ਅਕਾਲ ਕਾਲਜ ਫਾਰ ਵੂਮਨ, ਜਿਹੜਾ ਕਿ ਬੜੂ ਸਾਹਿਬ ਸੰਸਥਾ ਦੇ ਅਧੀਨ ਚੱਲ ਰਿਹਾ ਹੈ।
ਦੇਖੋ ਜੀ, ਕਾਲਜ ਫਾਰ ਵੂਮੈਨ ਖਮਾਣੋ ਅਕਾਲ ਅਕੈਡਮੀ ਦਾ ਬਹੁਤ ਜ਼ਿਆਦਾ ਵਡਮੁੱਲਾ ਯੋਗਦਾਨ ਆ ਜੀ। ਪ੍ਰਿੰਸੀਪਲ ਮੈਡਮ ਦਾ ਬਹੁਤ ਯੋਗਦਾਨ ਹੈ ਜੀ ਇਸ ਬੱਚੀ ਨੂੰ ਖਿਡਾਉਣ ਵਾਸਤੇ।
ਜੀ।
ਪੜ੍ਹਾਈ ਲਿਖਾਈ ਦੇ ਵਿੱਚ ਪੂਰੀ ਛੋਟ ਆਈ ਸਾਨੂੰ।
ਜੀ।
ਬਹੁਤ ਜ਼ਿਆਦਾ ਯੋਗਦਾਨ ਜੀ।
ਤੇ ਬੇਟੀ ਬਬਨਪ੍ਰੀਤ ਕੌਰ ਹੈ ਜੀ, ਸਾਡੇ ਇਲਾਕੇ ਦਾ, ਪੂਰੇ ਦਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦਾ ਉਹਨੇ ਮਾਣ ਵਧਾਇਆ ਹੈਗਾ। ਤੇ ਬਹੁਤ ਡਾਊਨ ਟਰੋਡਨ ਸੈਕਸ਼ਨ ਤੋਂ ਬੱਚੀ ਬਿਲੋਂਗ ਕਰਦੀ ਆ। ਤੇ ਉਸ ਬੇਟੀ ਨੇ ਜਿਹੜੀ ਹੈਗੀ ਆ ਪੈਰਾ ਐਥਲੀਟ ਹੈ ਜੀ, ਤੇ ਆਪਣੇ ਕਾਲਜ ਦਾ ਬੱਚਾ ਇਸ ਲੈਵਲ ਤੱਕ ਪਹੁੰਚ ਸਕਦਾ ਹੈਗਾ, ਇਹ ਵੀ ਇਲਾਕੇ ਨੂੰ ਹਲੇ ਤੱਕ ਇਸ ਚੀਜ਼ ਦਾ ਵੀ ਯਕੀਨ ਜਿਹੜਾ ਹੈਗਾ ਉਹ ਕਿ ਬੱਚੇ ਜ਼ਿਆਦਾ ਤੋਂ ਜ਼ਿਆਦਾ ਸਪੋਰਟਸ ਦੇ ਵਿੱਚ ਡਿਸਟ੍ਰਿਕਟ ਤੱਕ, ਸਟੇਟ ਤੱਕ ਜਾਂ ਪਹੁੰਚ ਜਾਂਦੇ ਨੇ, ਤੇ ਪਰ ਇਸ ਬੇਟੀ ਨੇ ਲਗਾਤਾਰ ਮਿਹਨਤ ਕਰਕੇ, ਜਦ ਕਿ ਸੈਰੀਬਰਲ ਪਾਲਸੀ ਦੇ ਤੋਂ ਇਫੈਕਟਡ ਹੈ, ਤੇ ਇਸ ਬੇਟੀ ਦਾ ਜਿਹੜਾ 50% ਪੈਰਾਲਾਈਜ਼ਡ ਹੈ ਬਾਡੀ, ਤੇ ਬਟ ਫਿਰ ਵੀ ਬੇਟੀ ਹੈ ਜਿਹੜੀ ਨਿਰੰਤਰ ਮਿਹਨਤ ਕਰ ਰਹੀ ਆ ਆਪਣੇ ਕੋਚ ਸਰਦਾਰ ਲਖਵੀਰ ਸਿੰਘ ਜੀ ਦੀ ਅਗਵਾਈ ਦੇ ਵਿੱਚ, ਤੇ ਸਰਦਾਰ ਗੁਰਸਿਮਰਨ ਸਿੰਘ ਜੀ ਨੇ ਸਾਡੇ ਸਪੋਰਟਸ ਟੀਚਰ। ਤੇ ਬੇਟੀ ਦੋ ਵਾਰ ਥਾਈਲੈਂਡ ਦੇ ਵਿੱਚ ਜਿਹੜੀਆਂ ਨੇ ਵਰਲਡ ਐਬਿਲਿਟੀ ਸਪੋਰਟਸ ਗੇਮਸ ਦੇ ਵਿੱਚੋਂ ਇਹ ਸਿਲਵਰ ਮੈਡਲ ਲੈ ਕੇ ਆਈ ਹੈ ਜੀ ਲਾਸਟ ਈਅਰ। ਤੇ ਹੁਣ ਜਿਹੜੀਆਂ ਨੈਸ਼ਨਲ ਲੈਵਲ ਤੇ ਹੋਇਆ ਸੀਗਾ ਐਥਲੈਟਿਕ ਚੈਂਪੀਅਨਸ਼ਿਪ, ਜਿਹਨੂੰ ਪੈਰਾਲੰਪਿਕ ਐਸੋਸੀਏਸ਼ਨ ਆਫ ਇੰਡੀਆ ਨੇ ਕੰਡਕਟ ਕੀਤਾ, ਤੇ ਉਹਨਾਂ ਸਪੋਰਟਸ ਦੇ ਵਿੱਚੋਂ ਵੀ ਇਹ ਬੇਟੀ 100 ਮੀਟਰ ਰੇਸ ਦੇ ਵਿੱਚੋਂ ਸਿਲਵਰ ਮੈਡਲ ਲੈ ਕੇ ਆਈ ਹੈ ਜੀ, ਤੇ ਇਹ 200 ਮੀਟਰ ਦੇ ਵਿੱਚੋਂ ਬ੍ਰੌਂਜ਼ ਮੈਡਲ ਲੈ ਕੇ ਆਈ ਆ। ਤੇ ਇਹਨਾਂ ਪ੍ਰਾਪਤੀਆਂ ਦੇ ਬੇਸਿਸ ਤੇ ਹੀ ਬੇਟੀ ਪੈਰਾਲੰਪਿਕਸ ਦੇ ਲਈ ਸਿਲੈਕਟ ਹੋਈ ਹੈ ਜੀ।
ਪੰਜਾਬ ਭਾਰਤ ਲਈ ਹੀ ਨਹੀਂ, ਇਹ ਪੂਰੇ ਸਿੱਖ ਸਮਾਜ, ਕੁੜੀਆਂ ਲਈ, ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ ਕਿ 2023, 2024 ਦੇ ਵਿੱਚ ਸਿਲਵਰ ਮੈਡਲ ਦੋ ਵਾਰ ਜਿੱਤ ਕੇ ਬਬਨਪ੍ਰੀਤ ਨੇ ਜਿੱਥੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ, ਉੱਥੇ ਹੀ ਸੰਸਾਰ ਦੇ ਵਿੱਚ ਉਹਨਾਂ ਕੁੜੀਆਂ ਲਈ ਇੱਕ ਮਿਸਾਲ ਬਣੀ ਹੈ, ਜਿਹੜੀਆਂ ਕਿ ਕੁਝ ਕਰਕੇ ਵਿਖਾਉਣਾ ਚਾਹੁੰਦੀਆਂ ਨੇ, ਜਿਨ੍ਹਾਂ ਦੇ ਹੌਸਲੇ ਬੁਲੰਦ ਨੇ, ਜਿਹੜੀਆਂ ਆਸਮਾਨ ਦੇ ਵਿੱਚ ਉਡਾਰੀਆਂ ਲਾਉਣੀਆਂ ਚਾਹੁੰਦੀਆਂ ਨੇ।
My name is Gursimranjit Singh ਤੇ ਮੈਂ ਅਕਾਲ ਅਕੈਡਮੀ ਵਿੱਚ ਐਜ਼ ਏ ਸਪੋਰਟਸ ਟੀਚਰ ਦੀਆਂ ਸੇਵਾਵਾਂ ਨਿਭਾ ਰਿਹਾ ਹਾਂ। ਆਪਣੇ ਸਾਰਿਆਂ ਲਈ ਇਹ ਬਹੁਤ ਮਾਣਯੋਗ ਗੱਲ ਹੈ ਕਿ ਅਕਾਲ ਅਕੈਡਮੀ ਦੇ ਪਰਿਵਾਰ ਵਿੱਚੋਂ ਤੇ ਫਸਟ ਆਪਣੇ ਸਪੋਰਟਸ ਦੇ ਬੱਚੇ, ਜਿਨ੍ਹਾਂ ਨੇ ਅਕਾਲ ਅਕੈਡਮੀ ਖਮਾਣੋ ਨੂੰ, ਪੂਰੀ ਅਕੈਡਮੀ ਨੂੰ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਤੇ ਪੰਜਾਬ ਨੂੰ, ਜਿਨ੍ਹਾਂ ਨੇ ਸਟੇਟ, ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਰਿਪਰੈਜ਼ੈਂਟ ਕਰਿਆ ਤੇ ਮੈਡਲਸ ਹਾਸਲ ਕੀਤੇ ਨੇ। ਇਹ ਬਹੁਤ ਵਧੀਆ ਬੱਚਿਆਂ ਦੇ ਨਾਲ ਨਾਲ ਇਹਨਾਂ ਨੇ ਸਟੱਡੀ ਵੀ ਬਹੁਤ ਵਧੀਆ ਕੈਪਚਰ ਕਰੀ ਇਹਨਾਂ ਨੇ ਨਾਲ ਦੀ ਨਾਲ। ਇਹ ਬਹੁਤ ਸਾਈਕੋਲੋਜੀਕਲੀ ਅੱਜ ਕੱਲ੍ਹ ਟਰਮ ਬਣੀ ਹੋਈ ਹੈ ਵੀ ਜਦੋਂ ਆਪਾਂ ਗਰਾਸ ਲੈਵਲ ਤੇ ਜਾਂਦੇ ਹਾਂ ਨਾ, ਉਦੋਂ ਮੇਨ ਇਹ ਹੁੰਦਾ ਹੈ ਘਰਾਂ ਦੇ ਵਿੱਚ ਜੇਕਰ ਬੱਚਾ ਸਪੋਰਟਸ ਕੰਨੀ ਜਾ ਰਿਹਾ ਹੈ ਤਾਂ ਉਹ ਸਟੱਡੀ ਕੰਨੀ ਪਿੱਛੇ ਰਹੂਗਾ। ਪਰ ਇਹ ਬੱਚੇ ਤੁਹਾਡੇ ਲਈ ਸਾਹਮਣੇ ਤੁਹਾਡੇ ਪ੍ਰਤੱਖ ਨੇ। ਇਹਨਾਂ ਦੇ ਬੱਚਿਆਂ ਦੇ ਬੋਰਡ ਦੀਆਂ ਕਲਾਸਾਂ ਦੇ ਦੌਰਾਨ ਵੀ 10th, plus 2 ਦੇ ਬੱਚੇ ਵੀ ਨੇ ਵਿੱਚ, ਤੇ ਜਿਨ੍ਹਾਂ ਨੇ 90 ਪਲੱਸ ਮਾਰਕਸ ਲੈ ਕੇ ਵੀ ਇਹਨਾਂ ਨੇ ਪੰਜਾਬ ਨੂੰ ਰਿਪਰੈਜ਼ੈਂਟ ਕਰਿਆ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਦੇ ਵਿੱਚ।
ਤੇ ਜਿਹੜੀ ਗੱਲ ਮੈਨੂੰ ਯਾਦ ਆ ਰਿਹਾ ਹੈ, ਜਿਹੜੀ ਬਬਨਪ੍ਰੀਤ ਕੁੜੀ ਹੈਗੀ ਆਪਣੀ BA ਦੇ ਵਿੱਚ ਪੜ੍ਹ ਰਹੀ ਹੈ ਜੋ, ਇਹ ਜਦੋਂ ਸਾਡੇ ਕੋਲ ਲਗਭਗ ਅਗਸਤ ਦੇ ਵਿੱਚ ਇਹਦੇ ਫਾਦਰ ਸਾਹਿਬ ਆਏ ਮੇਰੇ ਕੋਲ, ਤੇ ਐਡਮਿਸ਼ਨਸ ਦਾ ਜਿਹੜਾ ਕੰਮ ਯੂਜ਼ਲੀ ਉਹ ਮੈਂ ਹੀ ਕਰਦਾ, ਤੇ ਸਾਰਾ ਕੁਝ ਹੋ ਚੁੱਕਾ ਸੀਗਾ, ਸਾਰੇ ਬੱਚਿਆਂ ਦੀ ਐਡਮਿਸ਼ਨ ਹੋ ਚੁੱਕੀ ਸੀਗੀ। ਤਾਂ ਇਹਦੇ ਫਾਦਰ ਸਾਹਿਬ ਆਏ ਵੀ ਕਹਿੰਦੇ ਵੀ ਇੱਦਾਂ ਗੁੜੀਆ ਹੈਗੀ ਆ, ਵੀ ਅਸੀਂ ਨਾ ਉਹਦੀ ਐਡਮਿਸ਼ਨ ਕਰਨੀ ਹੈਗੀ ਆ। ਤੇ ਜਿੱਦਾਂ ਕੁਦਰਤੀ ਪਰਮਾਤਮਾ ਵੱਲੋਂ ਹੀ ਹੁੰਦਾ ਆ ਵੀ ਉਹ ਆਏ, ਬਬਨ ਤਾਂ ਚਲੋ ਨਹੀਂ ਸੀ ਉਸ ਟਾਈਮ ਤੇ, ਸਾਰਾ ਕੁਝ ਹੋ ਚੁੱਕਾ ਸੀ, ਸਾਰੀਆਂ ਫੀਸਾਂ ਵੀ ਪੈ ਚੁੱਕੀਆਂ ਸੀਗੀਆਂ, ਸਾਰਾ ਕੁਝ ਡਨ, ਡਾਕੂਮੈਂਟਸ ਵਗੈਰਾ ਸਾਰੇ ਬਣ ਗਏ ਸੀਗੇ, ਬਟ ਪਰਮਾਤਮਾ ਵੱਲੋਂ ਜਿੱਦਾਂ ਹੁੰਦਾ ਆ। ਤੇ ਮੈਂ ਉਹ ਡਾਕੂਮੈਂਟਸ ਨੂੰ ਮੈਂ ਕਿਹਾ ਜੀ ਅਸੀਂ ਐਡਮਿਸ਼ਨ ਇਸ ਬੱਚੇ ਦੀ ਕਰਾਂਗੇ। ਤੇ ਬਹੁਤ ਹੀ ਪਰਮਾਤਮਾ ਵੱਲੋਂ ਜਿੱਦਾਂ ਹੁੰਦਾ ਵੀ ਉਹ ਸੋਝੀ ਪਈ, ਜਾਂ ਅਸੀਂ ਇਸ ਸੇਵਾ ਭਾਵਨਾ ਨਾਲ, ਇਹ ਸੰਸਥਾ ਹੀ ਇਹੋ ਜਿਹੀ ਆ ਵੀ ਅਸੀਂ ਕਦੀ ਬੱਚਿਆਂ ਨੂੰ ਇਸ ਚੀਜ਼ ਅੱਗੇ ਹੁੰਦੇ ਆ ਵੀ ਕੋਈ ਬੱਚੇ ਦਾ ਪੜ੍ਹਾਈ ਪੱਖੋਂ ਵਾਂਝਾ ਨਾ ਰਹਿ ਜਾਏ। ਤਾਂ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਜੀ ਮੈਂ ਕਿਹਾ ਜੀ ਦਾਖਲੇ ਦਾ ਕਰ ਦਾਂਗੇ। ਹਾਲਾਂਕਿ ਉਹ ਡਾਕੂਮੈਂਟ ਸਾਰੇ ਬਣਾਉਣੇ ਪਏ, ਸਾਰਾ ਕਰਨਾ ਪਿਆ, ਬਟ ਉਹ ਇੰਨਾ ਕੁ ਵਧੀਆ ਚੀਜ਼ ਸੀਗੀ ਵੀ ਸਾਨੂੰ ਇਹ ਪਤਾ ਨਹੀਂ ਸੀ ਵੀ ਉਹ ਸ਼ਾਈਨਿੰਗ ਸਟਾਰ ਹੈਗਾ ਆ।
ਦੇਖੋ ਜੀ, ਮੈਂ ਤਾਂ ਇੱਕ ਮਜ਼ਦੂਰ ਹੀ ਸਮਝ ਲਓ, ਕੰਟਰੈਕਟ ਬੇਸ ਤੇ ਪੰਜਾਬ ਮੰਡੀ ਬੋਰਡ 'ਚ ਲੱਗਿਆ ਹੋਇਆ।
ਜੀ।
8000 ਰੁਪਏ ਸੈਲਰੀ ਹੈ। 8000 ਕਿਲ ਕਿਆ ਬਣਦਾ ਜੀ ਅੱਜ ਕੱਲ੍ਹ? ਬਹੁਤ ਔਖਾ ਹੈ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ, ਹਨ। ਬਹੁਤ ਔਖਾ ਸਮਾਂ ਗੁਜ਼ਰਦਾ ਜੀ। ਇਹ ਤਾਂ ਹੁਣ ਬੇਟੀ ਖੇਲੀ ਆ, ਕਾਲਜ ਦੀ ਬਹੁਤ ਸਾਨੂੰ ਦੇਣ ਆ। ਇਹ ਉੱਪਰ ਥੱਲੇ ਕਰਦੇ ਆ, ਬੱਚੀ ਨੂੰ ਖਿਲਾਉਂਦੇ ਆ ਜੀ। ਵਧੀਆ ਗੱਲ ਹੈ ਜੀ।
ਜੀ।
ਮੈਂ ਤਾਂ ਇਹੀ ਕਹਿੰਦਾ ਵੀ ਜਿੰਨੀ ਵੀ ਸਪੋਰਟ ਕਰਦੇ ਸਾਨੂੰ ਕਾਲਜ ਦਾ ਬਹੁਤ ਬੈਨੀਫਿਟ ਹੈ।
ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਅੰਮ੍ਰਿਤਾ ਕੌਰ 2023 ਦੇ ਵਿੱਚ ਜਿਨ੍ਹਾਂ ਦੇ ਵੱਲੋਂ ਬਬਨਦੀਪ ਨੂੰ ਸਨਮਾਨ ਪੱਤਰ, ਪ੍ਰਸ਼ੰਸਾ ਪੱਤਰ ਦਿੱਤਾ ਗਿਆ। ਆਓ ਕੀ ਕਹਿੰਦੇ ਨੇ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ, 2023 'ਚ ਜਦੋਂ ਇਹ ਸਨਮਾਨ ਪ੍ਰਸ਼ੰਸਾ ਪੱਤਰ ਦਿੱਤਾ ਗਿਆ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਨੈਸ਼ਨਲ ਲੈਵਲ ਤੇ ਬਬਨਪ੍ਰੀਤ ਕੌਰ ਨੇ ਸਾਡੇ ਜ਼ਿਲ੍ਹੇ ਦਾ ਨਾਮ ਜਿਹੜਾ ਹੈਗਾ ਪਹੁੰਚਾਇਆ ਹੈਗਾ। ਸਾਨੂੰ ਬਹੁਤ ਖੁਸ਼ੀ ਹੈ ਅੱਜ ਮਿਲ ਕੇ। ਜਦੋਂ ਇਹ ਗੇਮਸ ਲਈ ਗਏ ਸੀਗੇ, ਉਸ ਤੋਂ ਪਹਿਲਾਂ ਵੀ ਮੇਰੀ ਇੰਟਰੈਕਸ਼ਨ ਹੋਈ ਸੀਗੀ ਤੇ ਉਦੋਂ ਵੀ ਬਹੁਤ ਕੌਨਫੀਡੈਂਟ ਸੀਗੇ। ਇਹਨਾਂ ਨੂੰ ਮੈਡਲ ਮਿਲਿਆ ਹੈਗਾ। ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ। ਅਸੀਂ ਬਬਨਪ੍ਰੀਤ ਦੇ ਨਾਲ ਨਾਲ ਉਹਨਾਂ ਦੇ ਪਰਿਵਾਰ ਦੇ ਸਾਰੇ ਮੈਂਬਰਸ ਨੂੰ ਤੇ ਸਾਡੇ ਸਪੋਰਟਸ ਅਫਸਰ ਨੂੰ, ਸਭ ਨੂੰ ਬਹੁਤ ਵਧਾਈ ਦਿੰਦੇ ਹਾਂ, ਇਹਨਾਂ ਦੇ ਕੋਚ ਨੂੰ ਜਿਨ੍ਹਾਂ ਨੇ ਮਿਹਨਤ ਕੀਤੀ ਹੈਗੀ ਹੈ ਤੇ ਇੱਥੇ ਤੱਕ ਇਹਨਾਂ ਨੂੰ ਲੈ ਕੇ ਜਾਏ ਨੇ। ਬਹੁਤ ਸਾਰੀ ਆਰਗੇਨਾਈਜੇਸ਼ਨਸ ਹੈ ਜਿਹੜੀਆਂ ਕਿ ਜੁੜੀਆਂ ਹੋਈਆਂ ਨੇ, NGOs ਹੈਗੇ ਨੇ ਜਿਹੜਾ ਕਿ ਬੱਚਿਆਂ ਨੂੰ ਇੱਕ ਆਈਡੈਂਟੀਫਾਈ ਕਰਦੇ ਨੇ, ਉਹਨਾਂ ਨੂੰ ਟ੍ਰੇਨਿੰਗ ਵੀ ਦਿੰਦੇ ਨੇ ਤੇ ਉਸ ਦੇ ਨਾਲ ਨਾਲ ਇੱਕ ਪਲੇਟਫਾਰਮ ਉਹਨਾਂ ਨੂੰ ਮਿਲਦਾ ਹੈਗਾ ਕਿ ਉਹ ਇਹ ਪ੍ਰੂਵ ਕਰ ਸਕਣ ਕਿ ਕਿਉਂਕਿ ਉਹ ਸਪੈਸ਼ਲੀ ਏਬਲਡ ਨੇ ਤੇ ਫਿਰ ਵੀ ਉਹਨਾਂ 'ਚ ਕੋਈ ਇਹੋ ਜਿਹੀ ਕਮੀ ਨਹੀਂ ਹੈਗੀ ਹੈ, ਜਿਵੇਂ ਬਾਕੀ ਬੱਚੇ ਨੇ ਉੱਦਾਂ ਹੀ ਇਹ ਵੀ ਇੰਟਰਨੈਸ਼ਨਲ ਪੱਧਰ ਤੇ ਪਾਰਟਿਸਿਪੇਟ ਕਰਦੇ ਨੇ। ਮੈਂ ਸਮਝਦੀ ਹਾਂ ਸਪੋਰਟਸ 'ਚ ਇੱਕ ਟਰੈਵਲ ਕਰਨ ਦਾ ਮੌਕਾ ਮਿਲਿਆ ਤੇ ਉੱਤੋਂ ਦੀ ਬਾਕੀ ਕੰਟਰੀਜ਼ ਦੇ ਨਾਲ ਕੰਪੀਟ ਕਰਨ ਦਾ ਮੌਕਾ ਮਿਲਿਆ। ਇਹਦੇ ਨਾਲ ਇਹਨਾਂ ਦੇ ਕੌਨਫੀਡੈਂਸ 'ਚ ਤੇ ਬਾਕੀ ਵੀ ਅੱਗੇ ਫਿਊਚਰ ਲਈ ਵੀ ਬਹੁਤ ਅੱਛਾ ਹੈਗਾ। I wish her all the best.
ਮੇਰਾ ਨਾਮ ਬਬਨਪ੍ਰੀਤ ਕੌਰ ਹੈ। ਮੈਂ ਅਕਾਲ ਅਕੈਡਮੀ ਅਕਾਲ ਕਾਲਜ ਦੀ ਇੱਕ BA second year ਦੀ ਵਿਦਿਆਰਥਣ ਹਾਂ। ਮੈਂ ਉਰੇ ਅਕਾਲ ਅਕੈਡਮੀ ਦੇ ਪ੍ਰਿੰਸੀਪਲ ਮੈਮ ਦਾ ਪੂਰਾ ਧੰਨਵਾਦ ਕਰਨਾ ਚਾਹੁੰਦੀ ਕਿਉਂਕਿ ਉਹਨਾਂ ਨੇ ਮੈਨੂੰ ਪੂਰੀ ਸਪੋਰਟ ਕੀਤੀ ਤਾਂ ਕਿ ਜੋ ਮੈਂ ਪੈਰਾ ਓਲੰਪਿਕ ਤੱਕ ਇੱਥੇ ਤੱਕ ਪਹੁੰਚ ਸਕੀ। ਪੈਰਾ ਓਲੰਪਿਕ ਤੋਂ ਵੀ ਮੈਂ ਗੋਲਡ ਮੈਡਲ ਜਿੱਤ ਕੇ ਲੈ ਕੇ ਆਵਾਂਗੀ।
ਪੰਜਾਬ ਤੋਂ ਬਾਹਰ ਨਿਕਲਣਾ ਕਈ ਬੱਚਿਆਂ ਦਾ ਸੁਪਨਾ ਹੁੰਦਾ, ਪੰਜਾਬ ਤੋਂ ਬਾਹਰ ਭਾਰਤ 'ਚ ਨਿਕਲਣਾ, ਭਾਰਤ ਤੋਂ ਗਾਹਾਂ ਫਿਰ ਨੈਸ਼ਨਲ ਲੈਵਲ, ਨੈਸ਼ਨਲ ਤੋਂ ਇੰਟਰਨੈਸ਼ਨਲ। ਕੁਝ ਥਾਵਾਂ ਤੇ ਮੈਨੂੰ ਜਿਹੜਾ ਤੁਹਾਡਾ ਰਿਕਾਰਡ ਮਿਲਿਆ, ਤੁਸੀਂ ਖੇਡਣ ਦਾ ਮੌਕਾ ਮਿਲਿਆ ਤੇ ਉਹਦੇ ਜਿੱਤੇ ਵੀ ਤੁਸੀਂ, ਮੈਡਲ ਵੀ ਲੈ ਕੇ ਆਏ ਹੋ, ਤੇ ਉਸ ਘੜੀ ਕਿਵੇਂ, ਕਿਉਂਕਿ ਕਈ ਵਾਰ ਲੋਕ ਇਹ ਹੁੰਦੇ ਆ, ਕਈ ਵਾਰ ਸਾਡਾ ਸਮਾਜ ਇਦਾਂ ਦਾ ਵੀ ਚੱਲੀ ਆ ਖਰਚਾ ਕਰਾ ਕੇ ਘਰਦਿਆਂ ਦਾ, ਪਤਾ ਨਹੀਂ ਕੁਝ ਬਣਨਾ ਨਹੀਂ ਬਣਨਾ, ਉਹ ਸਥਿਤੀ ਤੇ ਜਦੋਂ ਜਿੱਤੇ, ਉਹ ਸਥਿਤੀ?
ਸਰ, ਮੈਂ ਉਹ ਸਥਿਤੀ ਤੇ ਜਦੋਂ ਜਿੱਤੀ ਹਾਂ ਨਾ, ਪਰਮਾਤਮਾ ਦਾ ਨਾਮ ਲੈ ਕੇ, ਪਰਮਾਤਮਾ ਦੇ ਸ਼ੁਕਰਾਨਾ ਕਰਕੇ ਲਈ ਜਿੱਤੀ ਹਾਂ, ਕਿਉਂਕਿ ਮੈਂ ਜਦੋਂ ਉਰੇ ਤੋਂ ਇੰਡੀਆ ਤੋਂ ਦਿੱਲੀ ਤੋਂ ਏਅਰਪੋਰਟ ਤੋਂ ਤੁਰੀ ਸੀ ਤਾਂ ਮੈਂ ਇਹ ਵਾਹਿਗੁਰੂ ਦਾ ਸ਼ੁਕਰ ਕੀਤਾ ਕਿ ਤੁਸੀਂ ਮੈਨੂੰ ਵੀ ਇਹ ਮੌਕਾ ਦਿੱਤਾ, ਕਿਉਂਕਿ ਕਈਆਂ ਨੂੰ ਇਹ ਮੌਕਾ ਨਹੀਂ ਮਿਲਦਾ।
ਜੀ, ਸੋ ਅੱਗੇ ਸੁਪਨਾ ਕੀ ਹੈ?
ਅੱਗੇ ਸੁਪਨਾ ਇਹ ਹੈ ਕਿ ਮੈਂ ਪੈਰਾ ਓਲੰਪਿਕ ਤੱਕ ਜਾਵਾਂ, ਪੈਰਾ ਓਲੰਪਿਕ ਤੋਂ ਗੋਲਡ ਮੈਡਲ ਲੈ ਕੇ ਜਿੱਤ ਕੇ ਆਵਾਂ ਤੇ ਭਾਰਤ ਦਾ ਨਾਮ ਰੋਸ਼ਨ ਕਰਾਂ।
ਕਿਹੜੇ ਕਿਹੜੇ ਕੋਚ ਤੇ ਅਕੈਡਮੀ ਦਾ ਕਿੰਨਾ ਸਹਿਯੋਗ ਰਿਹਾ ਤੁਹਾਨੂੰ? ਅਕੈਡਮੀ ਦੀ ਪੜ੍ਹਾਈ ਕਿਵੇਂ ਤੁਹਾਨੂੰ, ਮੈਨੂੰ ਪਤਾ ਲੱਗਿਆ ਕਿ ਤੁਹਾਨੂੰ ਕਾਫੀ ਸਪੋਰਟ ਕੀਤੀ ਗਈ ਹੈ, ਵਾਕਈ ਸੱਚੀ ਗੱਲ ਹੈ ਜਾਂ ਸੁਣਨੇ 'ਚ ਹੈ?
ਜੀ, ਇਹ ਸੱਚੀ ਗੱਲ ਹੈ।
ਕਿਵੇਂ ਸਪੋਰਟ ਕੀਤੀ ਗਈ?
ਇਹ ਮੈਨੂੰ ਫੁੱਲ ਸਪੋਰਟ ਦਿੱਤੀ ਹੈ ਪ੍ਰਿੰਸੀਪਲ ਮੈਮ ਨੇ ਮੇਰੇ ਉਰੇ ਦੇ, ਅਮਰਜੀਤ ਕੌਰ ਮੈਮ, ਉਹਨਾਂ ਦੀ ਪੂਰੀ ਫੁੱਲ ਸਪੋਰਟ ਹੈ ਤੇ ਨਾਲ ਹੀ ਸਾਡੇ ਸਪੋਰਟਸ ਸਰ ਨੇ, ਉਹਨਾਂ ਦੀ ਫੁੱਲ ਫੁੱਲ ਸਪੋਰਟ ਹੈ। ਮੇਰੇ ਜਿਹੜੇ ਟੀਚਰ ਨੇ ਕਾਲਜ ਦੇ, ਉਹਨਾਂ ਦੀ ਫੁੱਲ ਸਪੋਰਟ। ਉਹ ਕਹਿੰਦੇ ਵੀ ਤੂੰ ਅੱਗੇ ਖੇਡ, ਕਿਉਂਕਿ ਮੇਰੇ 'ਚ ਕਈ ਗੁਣ ਇਹੋ ਜਿਹੇ ਆ। ਕਈ ਵਾਰ ਨਿਰਾਸ਼ਾ ਹੋ ਜਾਂਦੀ ਮਨ 'ਚ ਵੀ ਮੈਨੂੰ ਇੰਨੀ ਸਪੋਰਟ ਨਹੀਂ ਮਿਲੂਗੀ, ਕਿਉਂਕਿ ਪਹਿਲਾਂ ਪਲੱਸ 2 ਤੋਂ ਬਾਅਦ ਮੈਂ ਐਵੇਂ ਨਿਰਾਸ਼ ਹੋ ਗਈ ਸੀ ਕਿ ਮੈਂ ਅੱਗੇ ਨਹੀਂ ਵੱਧ ਸਕਦੀ।
ਪਰ ਮੇਰੇ ਜਿਹੜੇ ਮੈਥ ਟੀਚਰ ਨੇ ਦਲਜੀਤ ਕੌਰ, ਉਹਨਾਂ ਨੇ ਮੈਨੂੰ ਹੌਸਲਾ ਕੀਤਾ ਵੀ ਤੂੰ ਖੇਡ ਸਕਦੀ ਹੈ, ਵੀ ਖੇਡਣਾ ਅੱਗੇ। ਉਹਨਾਂ ਨੇ ਅੱਗੇ ਮੈਨੂੰ ਵਧਾਇਆ, ਕਹਿੰਦੇ ਤੂੰ ਖੇਡ।
ਅੱਜ ਜ਼ਰੂਰਤ ਹੈ ਸਾਨੂੰ ਅਜਿਹੇ ਬੱਚਿਆਂ ਨੂੰ ਉਹਨਾਂ ਦੇ ਸੁਪਨੇ ਪੂਰੇ ਕਰਨ ਦੇ ਵਿੱਚ ਸਹਿਯੋਗ ਦੇਣ ਦੀ। ਪੈਰਾ ਓਲੰਪਿਕ ਦੇ ਵਿੱਚ ਇਸ ਬੱਚੀ ਦੀ ਸਿਲੈਕਸ਼ਨ ਹੋਈ ਹੈ। ਅਸੀਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਸੰਗਤ ਦੇ ਸਹਿਯੋਗ, ਸੰਗਤ ਦੇ ਆਸ਼ੀਰਵਾਦ, ਅਸੀਸਾਂ ਸਦਕਾ ਇਹ ਬੱਚੀ ਗੋਲਡ ਮੈਡਲ ਜਿੱਤ ਕੇ ਲਿਆਵੇਗੀ। ਪੰਜਾਬ ਦਾ ਹੀ ਨਹੀਂ, ਪੂਰੇ ਵਿਸ਼ਵ ਦੇ ਵਿੱਚ ਬੈਠੇ ਸਿੱਖ ਭਾਈਚਾਰੇ ਦਾ ਇਹ ਬੱਚੀ ਨਾਮ ਰੌਸ਼ਨ ਕਰੇਗੀ। ਸੰਗਤ ਜੀਓ, ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਫਿਰ ਮਿਲਦੇ ਹਾਂ ਜੀ ਨਵੇਂ ਬੱਚੇ ਦੇ ਨਵੇਂ ਸੁਪਨਿਆਂ ਦੇ ਨਾਲ, ਜਿਹੜੇ ਕਿ ਤੁਹਾਡੇ ਸਹਿਯੋਗ ਦੇ ਨਾਲ ਪੂਰੇ ਹੋ ਰਹੇ ਹਨ।